ਸਾਥੀਓ, ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਨਾ ਸਾਡਾ ਰੋਡ ਜਾਮ ਦਾ ਪ੍ਰੋਗਰਾਮ ਸੀਗਾ ਤੇ ਸ਼ਾਮ ਨੂੰ ਕੱਲ੍ਹ ਅਫਸਰ ਸਾਹਿਬਾਨ ਨੇ ਫੋਨ ਕਰਕੇ ਕਿਹਾ ਕਿ ਤੁਹਾਡਾ ਕੰਮ ਅਸੀਂ ਨਿਬੇੜਤਾ ਵਾ ਤੇ ਤੁਸੀਂ ਸਵੇਰੇ ਕਾਨੂੰਗੋ ਜਾ ਕੇ ਮਿਲ ਲਈ। ਜਿਹੜਾ ਪਰਚਾ ਹੋਇਆ ਬੀਡੀਓ ਦਫ਼ਤਰੋਂ ਆਇਆ ਨਿਸ਼ਾਨਦੇਹੀ ਵਾਸਤੇ ਕਿ ਸਾਨੂੰ ਲੋੜੀਂਦੀ ਆ ਨਿਸ਼ਾਨਦੇਹੀ ਧਰਮਸ਼ਾਲਾ ਦੀ। ਪਰ ਕਾਨੂੰਗੋ ਐਡੀ ਹੰਕਾਰੀ ਬੀਬੀ ਆ, ਐਡੀ ਮਤਲਬ ਕਿ ਤੇਜ਼ ਤਰਾਰ ਬੀਬੀ ਆ, ਸਾਨੂੰ ਅੱਜ ਬੁਲਾ ਕੇ ਗੇੜੀ ਦੇਤੀ, ਕਹਿੰਦੇ ਮੈਂ ਕਿਸੇ ਹੋਰ ਪਿੰਡ ਜਾ ਕੇ। ਸਾਨੂੰ ਇਹ ਨਾ ਗੇੜੀਆਂ ਦੇਂਦੇ ਆ ਵਿੱਚ ਪ੍ਰਸ਼ਾਸਨ ਰਲ ਕੇ, ਕਿਉਂਕਿ ਸਾਡਾ ਤਾਂ ਧਰਮ ਦਾ ਜਿਹੜਾ ਧਾਰਮਿਕ ਮੁੱਦਾ ਵਾ, ਇਹ ਹੈ ਨਾ ਦਬਾਉਣਾ ਚਾਹੁੰਦੇ ਆ ਕਿ ਧਰਮਸ਼ਾਲਾ ਨੱਪ ਲਏ, ਕਿਤੇ ਕੰਮ ਨਾ ਹੋਵੇ। ਜਾਂ ਮੈਂ ਪੁੱਛਣਾ ਚਾਹੁੰਦਾ ਵਾਂ, ਜੇ ਕੋਈ ਹੋਰ ਧਰਮ ਦਾ ਮਸਲਾ ਹੁੰਦਾ, ਕੋਈ ਹੋਰ ਜਥੇਬੰਦੀ ਦਾ ਮਸਲਾ ਹੁੰਦਾ, ਕੋਈ ਹੋਰ ਕਾਸਟ ਦਾ ਹੁੰਦਾ, ਤੇ ਮੇਰੇ ਖਿਆਲ ਪੂਰੇ ਪੰਜਾਬ 'ਚ ਹਨੇਰੀ ਆ ਜਾਣੀ ਆ, ਕਿਉਂਕਿ ਸਾਡੇ ਲੋਕਾਂ ਦੀ ਏਕਾ ਘੱਟ ਵਾ, ਜਿਸ ਕਰਕੇ ਸਾਨੂੰ ਧੱਕੇ ਦਰ ਦਰ ਖਾਣੇ ਪੈਂਦੇ ਆ, ਪਰ ਉਹ ਧੱਕੇ ਨਹੀਂ ਖਾਣੇ। ਸੋਮਵਾਰ ਨੂੰ ਅਸੀਂ ਇਹ ਬੀਬੀ ਕਾਨੂੰਗੋ ਦਾ ਅਤੇ ਬਾਹਰ ਰੋਡ ਤੇ ਜਾ ਕੇ ਦਫ਼ਤਰ ਦੇ ਬਾਹਰ ਘਿਰਾਓ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਜਦ ਤੱਕ ਇਹ ਨਿਸ਼ਾਨਦੇਹੀ ਵਾਸਤੇ ਜਾਊਗੀ ਨਹੀਂ, ਅਸੀਂ ਆਪਣਾ ਕੰਮ ਉੱਥੋਂ ਉੱਠਾਂਗੇ ਨਹੀਂ। ਇੰਨੇ ਕਹਿੰਦੇ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।